ਅੱਜ ਇੱਕ ਜਿਹੜਾ ਇਹ ਰੋਡ ਐਕਸੀਡੈਂਟ ਹੋਇਆ ਹੈ, ਇਹਦੇ ਵਿੱਚ ਕਿੰਨੇ ਟੋਟਲ ਸਵਾਰੀਆਂ ਸੀ ਤੇ ਕਿੰਨੇ ਮਤਲਬ ਤੁਹਾਨੂੰ ਲੱਗਦਾ ਵੀ ਸੀਰੀਅਸ ਹੈ ਤੇ ਕਿੰਨਿਆਂ ਨੂੰ ਆਪਾਂ ਪਟਿਆਲੇ ਰੈਫਰ ਕਰ
ਇਸ ਅ, ਇਹ ਜੋ ਆਟੋ ਦਾ ਅ, ਅੱਜ ਐਕਸੀਡੈਂਟ ਹੋਇਆ ਹੈਗਾ ਜੀਓ ਪੰਪ ਪਟਿਆਲਾ ਦੇ ਸਮਾਣਾ ਦੇ ਨੇੜੇ, ਉਸ ਦੇ ਵਿੱਚ ਟੋਟਲ ਸੱਤ ਅੱਠ ਲੋਕ ਸੀ, ਜਿਹਦੇ ਵਿੱਚ ਇੱਕ ਡਰਾਈਵਰ ਸੀ ਤੇ ਅੰਦਰ ਸੱਤ ਜਾਣੇ ਬੈਠੇ ਸੀ। ਉਹਨਾਂ ਦੇ ਵਿੱਚੋਂ ਇੱਕ ਜੋ ਪੇਸ਼ੈਂਟ ਹੈਗਾ, ਉਹਨਾਂ ਨੂੰ ਕਾਫੀ ਜ਼ਿਆਦਾ ਸੱਟਾਂ ਆਈਆਂ ਹੈਗੀਆਂ ਨੇ ਪੈਰ ਤੇ ਤੇ ਉਹਨਾਂ ਦੇ ਚਿਹਰੇ ਦੇ ਉੱਤੇ, ਜਿਸ ਕਰਕੇ ਅਸੀਂ ਉਹਨਾਂ ਨੂੰ ਰੈਫਰ ਕਰ ਰਹੇ ਹੈਗੇ ਆ। ਬਾਕੀ ਜੋ ਅ, ਨਾਲ ਸਵਾਰੀਆਂ ਸੀ, ਉਹਨਾਂ ਨੂੰ ਮਾਮੂਲੀ ਸੱਟਾਂ ਆਈਆਂ ਹੈਗੀਆਂ ਨੇ, ਜਿਸ ਦਾ ਟ੍ਰੀਟਮੈਂਟ ਅਸੀਂ ਇੱਥੇ ਦੇ ਕੇ ਉਹਨਾਂ ਨੂੰ ਅੱਗੇ ਜੋ ਵੀ ਟ੍ਰੀਟਮੈਂਟ ਹੈਗਾ ਉਹ ਪ੍ਰੋਵਾਈਡ ਕਰ ਕੀਤਾ ਹੈ।
ਜਿਹੜਾ ਡਾਕਟਰ ਸਾਹਿਬ, ਜਿਹੜਾ ਜ਼ਿਆਦਾ ਸੀਰੀਅਸ ਹੈ ਤੇ ਉਹਦੀ ਕਿੰਨੀ ਕੁ ਆਪਾਂ ਮਤਲਬ ਲਾ ਸਕਦੇ ਹਾਂ ਸੱਟ ਨਾਲ?
ਹਾਂਜੀ। ਕਿੰਨੇ ਕੁ?
ਕਿੰਨਾ ਕੁ ਸੀਰੀਅਸ ਮਤਲਬ ਕੇਸ?
ਅੱਛਾ, ਉਹਨਾਂ ਨੂੰ ਅੱਗੇ ਜੋ ਹੈ ਸਟਿਚਸ ਦੀ ਲੋੜ ਹੈਗੀ ਹੈ, ਜੋ ਅੱਗੇ ਸਕਿਨ ਦੇ ਜੋ ਟੀਅਰ ਹੋਏ ਹੈਗੇ ਹੈ, ਉਹ ਅਵੇਲੇਬਿਲਿਟੀ ਇੱਥੇ ਨਾ ਹੋਣ ਕਰਕੇ ਉੱਥੇ ਅਸੀਂ ਰੈਫਰ ਕਰ ਰਹੇ ਹੈਗੇ ਆ ਰਜਿੰਦਰਾ ਹਸਪੀਟਲ, ਤੇ ਉਸਦੇ ਅਕੋਰਡਿੰਗਲੀ ਜੋ ਉਹਦਾ ਸਪੈਸ਼ਲਿਸਟ ਹੈਗੇ ਆ, ਉਹ ਦੇਖ ਦੇਖ ਕੇ ਅੱਗੇ ਸਾਨੂੰ ਦੱਸਣਗੇ।
ਠੀਕ ਹੈ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਨਰੰਗ ਸਿੰਘ, ਨਰੰਗ ਸਿੰਘ।
ਨਰੰਗ ਸਿੰਘ। ਇਹ ਤੁਸੀਂ ਚਲਾ ਕੇ ਆ ਰਹੇ ਸੀ ਆਟੋ?
ਹਾਂਜੀ।
ਕਿੰਨੀਆਂ ਕੁ ਸਵਾਰੀਆਂ ਸੀ ਇਹ 'ਚ?
ਪੰਜ ਛੇ ਦੀ।
ਪੰਜ ਛੇ ਸਵਾਰੀਆਂ ਸੀ। ਇਹ ਕਿਵੇਂ ਹੋਇਆ ਸਾਰਾ ਹਾਦਸਾ?
ਇਹ ਟੈਂਪੂ ਦਾ ਟਾਇਰ ਹੀ ਚੱਕਿਆ ਗਿਆ, ਪਤਾ ਨਹੀਂ ਕੀ ਕਿਹੜੇ ਹਿਸਾਬ ਤੇ ਹੋਇਆ ਕੀ ਕਿਵੇਂ।
ਟੈਂਪੂ ਦਾ ਟਾਇਰ ਚੱਕਿਆ ਗਿਆ?
ਟਾਇਰ ਚੱਕਿਆ।
ਕੀ ਕੱਟ ਕੁੱਟ ਮਾਰਿਆ ਕੋਈ?
ਨਾ, ਕੁਛ ਵੀ ਨਹੀਂ, ਕੱਟ ਵੀ ਨਹੀਂ ਲੱਗਿਆ, ਪਤਾ ਨਹੀਂ ਕੀ ਦਾ ਬਣਿਆ ਕੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੀ ਬਣਿਆ।
ਕਿੱਥੇ ਹੋਇਆ ਇਹ ਹਾਦਸਾ?
ਇਹ ਰਿਲਾਇੰਸ ਪੰਪ ਤੇ।
ਰਿਲਾਇੰਸ ਪੰਪ ਕੋਲ। ਕਿੱਥੋਂ ਲੈ ਕੇ ਆ ਰਹੇ ਸੀ?
ਮਵੀ ਤੋਂ।
ਮਵੀ ਤੋਂ ਲੈ ਕੇ ਆ ਰਹੇ ਸੀ। ਕਿੱਥੇ ਛੱਡਣਾ ਸੀ ਇਹਨਾਂ ਨੂੰ?
ਸਮਾਣੇ।
ਸਮਾਣੇ ਛੱਡਣਾ ਸੀ।
ਠੀਕ ਨੇ ਸਰ।
ਠੀਕ ਨੇ ਸਭ ਬਾਕੀਆਂ ਸਵਾਰੀਆਂ?
ਹਾਂ, ਠੀਕ ਨੇ।
ਤੁਹਾਨੂੰ ਤਾਂ ਨੀ ਲੱਗੀ ਸੱਟ ਸੁੱਟ ਕੋਈ?
ਨਾ।
ਠੀਕ।